ਸਾਰਿਆਂ ਨੂੰ ਬੇਨਤੀ ਹੈ, ਬਕਾਇ- ਬਰਾਏ ਮਿਹਰਬਾਨੀ ਤੁਸੀਂ ਥੋੜਾ ਸ਼ਾਂਤੀ ਰੱਖੋ। ਪਹਿਲੀ ਗੱਲ ਤਾਂ ਇਹ ਹੈ, ਬਹੁਤ ਮਾੜੀ ਘਟਨਾ ਹੈ। ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਸੀਂ ਸਾਰੀ ਇਨਵੈਸਟੀਗੇਸ਼ਨ ਮੈਰਿਟ ਤੇ ਕਰਾਂਗੇ। ਜਿਹੜੇ ਸੈਕਸ਼ਨ ਬਣਦੇ ਹੈ, ਅਸੀਂ ਵੱਧ ਤੋਂ ਵੱਧ ਲਾਵਾਂਗੇ ਔਰ ਤੁਹਾਨੂੰ ਮੈਂ ਐਸਆਈਟੀ ਵੀ ਬਣਾਤੀ ਹੈ। ਸਾਡੇ ਡੀਐਸਪੀ ਬੁਲਕ ਸਾਹਿਬ, ਇੱਕ ਐਸਪੀ ਸਾਹਿਬਾਨ ਔਰ ਐਸਐਚਓ ਸਾਹਿਬ, ਇਹਦੀ ਇਨਵੈਸਟੀਗੇਸ਼ਨ ਵੀਹ ਦਿਨਾਂ ਦੇ ਅੰਦਰ ਅਸੀਂ ਕੰਪਲੀਟ ਕਰਕੇ ਤੁਹਾਨੂੰ ਦੱਸਾਂਗੇ ਔਰ ਇਹਨੂੰ ਸਜ਼ਾ ਕਰਾਵਾਂਗੇ। ਪਰ ਮੈਨੂੰ ਹੱਥ ਜੋੜ ਕੇ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ, ਸਾਡੇ ਤੇ ਥੋੜਾ ਭਰੋਸਾ ਕਰੋ। ਅਸੀਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ, ਬੰਦਾ ਕਿਤੇ ਨਹੀਂ ਜਾਂਦਾ, ਬੰਦਾ ਬੰਦੇ ਨੂੰ ਸਜ਼ਾ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਸ ਕਰਕੇ ਤੁਸੀਂ ਸਾਡੇ ਤੇ ਭਰੋਸਾ ਕਰੋ, ਤੁਸੀਂ ਸਾਡੇ ਵੀਰ ਹੋ। ਆਪਾਂ ਕਿਉਂ ਮਾਹੌਲ ਖਰਾਬ ਕਰਦੇ ਹਾਂ, ਹੈਨਾ? ਆਪਾਂ ਇਹਨੂੰ ਜਾ ਕੇ ਆਪਾਂ ਇਹ ਮੁਕੱਦਮਾ ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ, ਉਹ ਆਪਾਂ ਸ਼ੁਰੂ ਕਰੀਏ ਔਰ ਆਪਾਂ ਇੱਥੇ ਗੱਲ ਖਤਮ ਕਰੀਏ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਥੋੜਾ ਸੀ ਅ, ਸਾਡੇ ਨਾਲ ਕੋਆਪਰੇਟ ਕਰੋ। ਸਾਡੇ ਅਫਸਰ ਵੀ ਇੱਥੇ ਹੈ, ਸਾਰੇ ਸੈਕਸ਼ਨਸ ਵੀ, ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਅਸੀਂ ਕਮੇਟੀ ਨੂੰ ਵੀ ਪਾਵਾਂਗੇ। ਜਿਹੜੀ ਤੁਹਾਡੀ ਗੱਲ ਹੈ, ਉਹ ਵੀ ਅਸੀਂ ਅ, ਸੁਣਨ ਨੂੰ ਤਿਆਰ ਹੈ। ਪਰ ਆਪਾਂ ਰੌਲਾ ਨਾ ਪਾਈਏ, ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਵਿੱਚ ਹੈ। ਜੋ ਤੁਹਾਡੇ ਮਨ 'ਚ ਬੋਝ ਹੈ, ਉਹ ਸਾਡੇ ਮਨ 'ਚ ਵੀ ਬੋਝ ਹੈ। ਜਿਹੜੀ ਘਟਨਾ ਤੁਹਾਨੂੰ ਦੁੱਖ ਹੈ, ਉਹ ਸਾਨੂੰ ਵੀ ਦੁੱਖ ਹੈ। ਸਾਡੇ ਵੀ ਅਫਸਰ ਹੈ, ਅਸੀਂ ਵੀ ਅ, ਬੜਾ ਸਤਿਕਾਰ ਕਰਦੇ ਹਾਂ ਮਹਾਰਾਜ ਜੀ ਦਾ। ਜਿਹੜੀ ਗੱਲ ਹੈ, ਉਹ ਆਪਾਂ ਉਹਨੂੰ ਐਂਡ ਤੱਕ ਲੈ ਕੇ ਤਾਂ ਜਾਈਏ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ। ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਹੈ ਕਿ ਉਹਦਾ ਇਲਾਜ ਕਰਾ ਕੇ ਅਸੀਂ ਉਹਦਾ ਰਿਮਾਂਡ ਲੈ ਕੇ ਉਹਦੀ ਤੋਂ ਸਾਰੀ ਗੱਲ ਪਤਾ ਕਰਾਂਗੇ ਕਿ ਕੀ ਉਹਦੀ ਮਨਸ਼ਾ ਸੀ, ਕੀ ਉਹਦੀ ਅਹ, ਇਹਦੇ ਵਿੱਚ ਅਹ, ਮਾੜੀ ਘਟਨਾ ਸੀ, ਕਿਹਨੇ ਉਹਨੂੰ ਕਿਹਾ ਸੀ। ਸਾਰੀ ਸਾਰੀ ਤਫਤੀਸ਼ ਅਸੀਂ ਕਰਾਂਗੇ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸਾਡੀ ਭਰੋਸਾ ਕਰੋ, ਤੁਸੀਂ ਮੇਰੇ ਛੋਟੇ ਵੀਰ ਹੋ, ਕਈ ਤੁਸੀਂ ਸਾਡੇ ਵੱਡੇ ਵੀਰ ਹੋ, ਤੁਸੀਂ ਸਾਡੇ ਤੋਂ ਭਰੋਸਾ ਕਰੋ। ਮੈਂ ਤੁਹਾਨੂੰ ਆਸ਼ਵਾਸਨ ਦਿਵਾਣਾ, ਤੁਸੀਂ ਸਾਨੂੰ, ਮੈਂ ਤੁਹਾਨੂੰ ਅਪਡੇਟ ਵੀ ਕਰਨਾ। ਇਸ ਕਰਕੇ ਪਲੀਜ਼ ਸਾਡੇ ਤੋਂ ਥੋੜਾ ਯਕੀਨ ਕਰੋ। ਆਪਾਂ ਤੁ- ਤੁਸੀਂ ਯਕੀਨ ਕਰੋਗੇ ਤਾਂ ਹੀ ਅਸੀਂ ਅੱਗੇ ਵਧਣਾ ਹੈ।
ਪਰਚਾ ਕਿਹਦੇ ਤੇ ਕਰ ਰਹੇ ਆ, ਕਿੰਨਿਆਂ ਬੰਦਿਆਂ ਤੇ ਕਰ ਰਹੇ ਆ? ਵਿੱਚ ਵਿਦ ਕਮੇਟੀ ਔਰ ਵਿਦ ਗ੍ਰੰਥੀ ਉਹਨਾਂ ਤੇ ਪਰਚਾ ਨਾਲ ਹੋਣਾ ਚਾਹੀਦਾ।
ਗ੍ਰੰਥੀ।
ਜੋ ਜੋ ਸਾਡੇ ਅਕਾਲ ਤਖਤ, ਇੱਕ ਮਿੰਟ ਜੀ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਕਿ ਜਿਹੜੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ, ਉਸੇ ਗੁਰੂ ਘਰ ਦੇ ਗ੍ਰੰਥੀ ਸਿੰਘ ਤੇ ਪੂਰੀ ਕਮੇਟੀ ਤੇ ਪਰਚਾ ਹੋਊਗਾ। ਮੈਂ ਹੁਣੇ ਜੰਡਿਆਲੇ, ਜਲੰਧਰ ਦੇ ਵਿੱਚ ਜੰਡਿਆਲਾ ਪੈਂਦਾ, ਚਾਰ ਦਿਨ ਹੋਏ ਉੱਥੇ ਪਰਚਾ ਦਰਜ ਕਰਾਇਆ ਵਿਦ ਕਮੇਟੀ ਤੇ, ਔਰ ਜਿਹੜਾ ਗ੍ਰੰਥੀ ਸਿੰਘ ਸੀ ਉਹਨੂੰ ਮੌਕੇ ਤੇ ਅਰੈਸਟ ਕਰਾਇਆ।
ਕਿ ਉੱਥੇ ਕੋਈ ਅਸੀਂ ਯਾਰ ਆਪਣੇ ਇਕੱਲੇ ਘਰ ਛੱਡ ਕੇ ਚੱਲ ਜਾਂਦੇ ਆ? ਦੱਸੋ ਮੈਨੂੰ, ਕੋਈ ਹੁੰਦਾ ਹੀ ਆ ਕੋਈ ਨਾ ਕੋਈ ਕਹਿ ਕੇ ਜਾਈਦਾ ਕਿਸੇ ਨੂੰ। ਅਸੀਂ ਗੁਰੂ ਘਰ ਉਦਾਂ ਹੀ ਯਾਰ ਇਕੱਲਾ ਛੱਡ ਕੇ ਚੱਲ ਜਾਂਦੇ ਜਿੱਥੇ ਮਰਜ਼ੀ। ਆਪਾਂ ਕੋਈ ਵਿਆਹ ਵੇਖਣ ਚੱਲ ਜਾਂਦਾ, ਕੋਈ ਕਿਤੇ ਚੱਲ ਜਾਂਦਾ। ਆਪਾਂ ਨੂੰ ਕਮੇਟੀਆਂ ਨੂੰ ਇਹ ਵੀ ਜਿਹੜਾ ਸਖਤ ਸਟੈਂਡ ਲੈਣਾ ਪੈਣਾ ਵਾ।
ਮਹਾਰਾਜ ਦੇ ਅੰਗਾਂ ਨੂੰ ਪਾੜਿਆ ਗਿਆ। ਆਹ ਗ੍ਰੰਥੀ ਸਿੰਘ ਆ। ਗ੍ਰੰਥੀ ਸਿੰਘ ਜੀ, ਦੱਸ ਕੇ ਘਟਨਾ ਕਿੱਦਾਂ ਹੋਈ ਹੈ ਤੇ ਕੀ ਹੋਇਆ? ਸੱਚ ਦੱਸ ਜੋ ਹੋਇਆ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਬਾਹਰੋਂ ਗਿਆ ਵਾਂ ਆਪਣੀ ਗੱਡੀ ਤੇ, ਗੁਰਦੁਆਰਾ ਸਾਹਿਬ ਦੇ ਅੱਗੇ ਮੈਂ ਗੱਡੀ ਲਾਈ ਹੈ ਜੀ। ਤੇ ਜਦੋਂ ਮੇਰੀ ਆਦਤ ਹੈ ਕਿ ਗੁਰਦੁਆਰਾ ਸਾਹਿਬ ਆਉਂਦਿਆਂ ਜਾਂਦਿਆਂ ਮੈਂ ਨਿਗਾਹ ਮਾਰਨੀ ਮਾਰਨੀ ਹੈ ਜੀ।
ਤੇ ਸੋ ਮੈਂ ਨਿਗਾਹ ਮਾਰੀ ਜਦੋਂ ਕਿ ਗੁਰੂ ਘਰ ਦੇ ਦੋਵੇਂ ਅੰਦਰਲੇ ਮੇਨ ਦਰਵਾਜ਼ੇ ਜਿਹੜੇ ਖੁੱਲੇ ਹੋਏ ਸੀ, ਤੇ ਮੈਂ ਭੱਜ ਕੇ ਅੰਦਰ ਹੋਇਆ ਜੀ, ਤੇ ਉਹ ਦੋਸ਼ੀ ਜਿਹੜਾ ਸੀ ਉਹ ਭੱਜ ਕੇ ਬਾਹਰ ਜਾਣ ਲੱਗਾ ਸੀ ਸਾਧ ਸੰਗਤ ਜੀ, ਤੇ ਮੇਰੇ ਉਹ ਕਾਬੂ ਆ ਗਿਆ ਤੇ ਮੇਰੇ ਤੋਂ ਜਿੰਨਾ ਕੁ ਉਹਦਾ ਕੁਟਾਪਾ ਉਤਰਿਆ ਜੀ ਆਪਾਂ ਲਾਇਆ ਹੈ। ਤੇ ਬਾਕੀ ਮੇਰੇ ਕੋਲ ਸ੍ਰੀ ਸਾਹਿਬ ਸੰਗਤ ਨੇ ਖੋਹ ਲਈ, ਮੈਂ ਸ੍ਰੀ ਸਾਹਿਬ ਨਾਲ ਝਟਕਾਣਾ ਸੀ ਜੀ ਉਹ ਸਿੰਘ, ਕਿਉਂਕਿ ਉਹਨੇ ਮਹਾਰਾਜ ਦੇ ਪੰਜ ਸੱਤ ਅੰਗ ਪਾੜੇ ਸੀ ਜੀ। ਤੇ ਮਹਾਰਾਜ ਦੇ ਉਹ ਅੰਗ ਵੇਖ ਕੇ ਜਿਹੜਾ ਮੇਰੇ ਮਨ 'ਚ ਰੋਸ ਸੀ ਨਾ ਜੀ, ਮੈਂ ਉਹਨੂੰ ਝਟਕਾਣਾ ਸੀ ਸਿੰਘ ਨੂੰ, ਪਰ ਮੈਨੂੰ ਸੰਗਤਾਂ ਨੇ ਮੇਰੇ ਤੋਂ ਸ੍ਰੀ ਸਾਹਿਬ ਖੋਹ ਲਈ ਮਹਾਰਾਜ।
ਤੁਸੀਂ ਮੌਕੇ ਤੇ ਤੁਸੀਂ ਮੌਕੇ ਤੇ ਫੜ ਲਿਆ ਉਹਨੂੰ?
ਹਾਂਜੀ ਹਾਂਜੀ ਮਹਾਰਾਜ ਜੀ। ਸੋ ਮੇਰੇ ਤੋਂ ਇਹ ਬੇਨਤੀ, ਮੇਰੇ ਤੋਂ ਜਿਹੜੀ ਭੁੱਲ ਹੋ ਗਈ
ਭਾਜੀ, ਜਦੋਂ ਇਹ ਬੇਅਦਬੀ ਦਾ
ਸੁਣੋ, ਤੁਸੀਂ ਉੱਥੇ ਮੌਕੇ ਤੇ ਸੁਣੋ, ਤੁਸੀਂ ਉਹਨੂੰ ਮੌਕੇ ਤੇ ਫੜਿਆ?
ਸਾਧ ਸੰਗਤ ਜੀ, ਮੈਂ ਉਹਨੂੰ ਝਟਕਾ ਨਹੀਂ ਸਕਿਆ। ਹਾਂਜੀ ਹਾਂਜੀ। ਨਹੀਂ ਨਹੀਂ, ਮੌਕੇ ਤੇ ਬਾਹਰ ਆ ਗਏ ਭਾਜੀ, ਉਹਨਾਂ ਅੰਦਰੋਂ ਬੇਅਦਬੀ ਕਰਕੇ ਮਹਾਰਾਜ ਦੇ ਸਾਰੇ ਸਰੂਪ।
ਕਿੰਨੇ ਵਜੇ ਦਾ ਟਾਈਮ ਸੀ?
ਸਾਢੇ ਤਿੰਨ ਵਜੇ ਦਾ ਜੀ, ਤਿੰਨ ਤਿੰਨ ਸਾਢੇ ਤਿੰਨ।
ਸਾਢੇ ਤਿੰਨ ਵਜੇ ਦਾ। ਤੇ ਗੁਰੂ ਘਰ ਤੁਸੀਂ ਖੋਲਿਆ ਸੀ?
ਗੁਰੂ ਘਰ ਖੁੱਲਾ ਨਹੀਂ ਜੀ, ਗੁਰੂ ਘਰ ਸੇ ਅਸੀਂ ਹੁਣ ਪੰਜ ਵਜੇ ਖੋਲਣਾ ਸੀ ਜੀ।
ਹਾਂਜੀ। ਨਹੀਂ, ਤੁਸੀਂ ਸਾਢੇ ਤਿੰਨ ਵਜੇ ਵੜਿਆ ਕਿ ਗੁਰੂ ਘਰ ਖੁੱਲਾ ਸੀ ਉਦੋਂ?
ਗੁਰੂ ਨਹੀਂ ਨਹੀਂ ਜੀ, ਪਤਾ ਨਹੀਂ ਉਹ ਕਿਹੜੇ ਟਾਈਮ ਵੜਿਆ ਜੀ। ਸਾਹਮਣੇ ਮੇਰੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੇ ਗੁਰੂ ਘਰ ਦੇ ਸੈਕਟਰੀ ਦੀ ਦੁਕਾਨ ਹੈ ਜੀ, ਤੇ ਉਹਨਾਂ ਦੇ ਵੀ ਨਹੀਂ ਨਿਗਾਹ ਚੜਿਆ, ਕਿਉਂਕਿ ਉਹ ਵੀ ਕੰਮ 'ਚ ਦੁਕਾਨ 'ਚ ਆਉਂਦੇ ਜਾਂਦੇ ਆ।
ਬਾਬਾ ਜੀ ਨਿਗਾਹ ਨਹੀਂ ਕਿ ਸੁਣੋ ਭਾਈ,
ਉਕਤ ਦੋਸ਼ੀ ਜਿਹੜਾ ਕਿੱਥੇ ਦਾ ਦੱਸਿਆ ਜਾ ਰਿਹਾ ਜੀ?
ਇਹ ਨਹੀਂ ਪਤਾ ਲੱਗ ਰਿਹਾ ਜੀ ਕਿੱਥੋਂ ਦਾ।
ਇੱਕ ਮਿੰਟ, ਤੁਸੀਂ ਗੁਰੂ ਘਰ ਖੁੱਲਾ ਸੀ ਛੱਡਿਆ ਸੀ, ਲੋਕ ਲੱਗਾ ਨਹੀਂ ਸੀ?
ਗੁਰੂ ਘਰ ਜਿਹੜਾ ਮੇਨ ਗੇਟ ਹੈ ਜੀ, ਉਹ ਤੇ ਖੁੱਲਾ ਹੀ ਹੁੰਦਾ ਹੈ, ਕੋਈ ਆਂਦਾ ਜਾਂਦਾ ਕੋਈ ਪਾਣੀ ਪੀਂਦਾ, ਅੰਦਰਲਾ ਲੋਕ ਲੱਗਾ ਸੀ ਜੀ।
ਹਾਂਜੀ, ਮੈਂ ਬਾਬਾ ਜੀ ਅੰਦਰਲੀ ਗੱਲ ਕਰਦਾ, ਤੇ ਉਹਨੇ ਖੋਲਿਆ ਕਿੱਦਾਂ ਤੁਹਾਨੂੰ ਪਤਾ ਹੈ?
ਉਹਨੇ ਇੱਕੋ ਦਮ ਜਦੋਂ ਖੋਲਿਆ ਨਾ, ਤੇ ਉਹ ਸਾਡੇ ਮਤਲਬ ਇੰਨੀ ਸੇਫਟੀ ਵਾਲੇ ਉਹ ਹੈ ਨਹੀਂ ਜੀ ਦਰਵਾਜ਼ੇ, ਉਹ ਕਿਧਰ ਖੁੱਲ ਗਏ ਇੱਕੋ ਦਮ ਝਟਕਾ ਮਾਰਦਿਆਂ, ਤੇ ਉਹ ਖੁੱਲਣ ਤੋਂ ਬਾਅਦ ਉਹ ਦੋਸ਼ੀ ਆਪਣਾ ਕੰਮ ਕਰ ਗਏ ਜੀ।
ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀ ਅਣਗਹਿਲੀ ਕਰਕੇ ਜੇ ਤੁਸੀਂ ਉਹਨੂੰ ਪੱਕਾ ਦਰਵਾਜ਼ਾ ਲਾਇਆ ਹੁੰਦਾ, ਅਸੀਂ ਇੰਨਾ ਪਿੱਟੇ ਆ ਕਿ ਸਾਰੇ ਗੁਰੂ ਘਰ ਦੇ ਵਿੱਚ ਤੁਸੀਂ ਗੁਰੂ ਘਰਾਂ ਦੇ ਵਿੱਚ ਪੱਕੇ ਦਰਵਾਜ਼ੇ ਲਾਓ।
ਵੀਰ ਜੀ ਬੇਨਤੀ ਏਦਾਂ ਵੀ ਮੇਰੇ ਕੋਲ ਤੇ ਜੀ ਗਰੀਬ ਕੋਲ ਆਪਣਾ ਘਰ ਨਹੀਂ ਹੈਗਾ, ਤੇ ਮੈਂ ਕਿੱਥੋਂ ਉਧਰ ਦਰਵਾਜ਼ਾ ਲਾ ਦੇਣਾ?
ਬਾਬਾ ਜੀ, ਤੁਹਾਡੀ ਕਮੇਟੀ ਤੁਹਾਡੀ ਤੁਸੀਂ ਕਦੀ ਕਿਹਾ ਸੀ?
ਮੈਂ ਤਾਂ ਸੰਗਤ ਨੂੰ ਹੀ ਕਹਿ ਸਕਣਾ ਜੀ। ਹਾਂਜੀ, ਆਪਾਂ ਸੰਗਤ ਨੂੰ ਹਮੇਸ਼ਾ ਕਿਹਾ ਜੀ ਵੀ ਇਹ ਇਹ ਇੰਨੀ ਸੇਫਟੀ ਵਾਲਾ ਕੰਮ ਨਹੀਂ ਹੈਗਾ ਜਿਹੜੇ ਆਪਾਂ ਸਿਰਫ ਉਹ ਸ਼ੀਸ਼ੇ 'ਚ ਲਾਏ ਨੇ।
ਖਾਲਸਾ ਜੀ, ਜੇ ਆਪਾਂ ਅੱਜ ਨਾ ਸੰਭਲੇ ਤੇ ਸਾਰੀ ਉਮਰ ਸਾਡੇ ਨਾਲ ਇਦਾਂ ਹੀ ਹੁੰਦੇ ਰਹਿਣਾ।
ਤੁਸੀਂ ਮੌਜੂਦਾ ਜਾ ਕੇ ਵੇਖ ਸਕਦੇ ਹੋ ਜੀ।
ਜੇ ਅਸੀਂ ਜੇ ਆਪਣਾ ਹੋਂਦ ਨਾ ਪਛਾਣੀ ਤੇ ਖਤਮ ਹੋ ਜਾਵਾਂਗੇ। ਖਾਲਸਾ ਜੀ, ਬਿਲਕੁਲ ਜੀ।
ਹਾਂਜੀ,
ਜਿਹੜਾ ਆਇਆ ਭਈਆ ਆ, ਕੌਣ ਆ,
ਪਤਾ ਨਹੀਂ ਭਾਜੀ ਭਈਆ ਜਿਹਾ ਹੀ ਲੱਗਦਾ ਕਿ ਕੌਣ ਹੈ, ਕਿਸੇ ਕਿਹੜੇ ਕਿਸਮ ਦਾ। ਮੈਂ ਬਸ ਮੈਨੂੰ ਤੇ ਫਟਾਫਟ ਉਹਨੇ ਜਦੋਂ ਬਾਹਰ ਨਿਕਲਿਆ ਰੋਲਾ ਪਾ ਲਿਆ ਵੀ ਮੈਂ ਕਾਲੀ ਦੇਵੀ ਆ, ਮੈਂ ਫਲਾਣੀ, ਐਵੇਂ ਉੱਚੀ ਉੱਚੀ ਬਾਹਾਂ ਕਰਕੇ ਰੋਲਾ ਪਾਉਣ ਲੱਗ ਗਿਆ।
ਕਿਹੜੇ ਪਿੰਡ ਦਾ ਪਤਾ ਕੁਛ?
ਮੇਰੇ ਸਰੂਪੇ ਸਰੂਪੇ ਵੀ ਅੰਦਰੋਂ ਚੁੱਕ ਕੇ ਲੈ ਗਿਆ। ਮਹਾਰਾਜ ਦੇ ਸਾਰੇ ਵਸਤਰ ਉਹਨੇ ਖਿਲਾਰੇ ਹੋਏ ਸੀ। ਮਹਾਰਾਜ ਦਾ ਸਰੂਪ ਇੱਥੋਂ ਤੱਕ ਕਿ ਚੁੱਕ ਕੇ ਉਹਨੇ ਕੁੱਤੇ ਭੈਣ ਚੋਦ ਨੇ ਥੱਲੇ ਸੁੱਟਿਆ ਹੋਇਆ ਸੀ ਜੀ। ਮਤਲਬ ਮੈਨੇ ਵੇਖਿਆ ਨਹੀਂ ਗਿਆ ਸਾਧ ਸੰਗਤ ਜੀ।
ਇਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਕਿੰਨਾ ਕੁ ਸਮਾਂ ਲੱਗਾ ਸੀ ਉਹਨੂੰ, ਕਿੰਨਾ ਸਮਾਂ ਲਗਾਇਆ ਉਹਨੇ?
ਬਸ ਇਹ ਹੁਣ ਆਪਾਂ ਨਹੀਂ ਭਾਜੀ, ਮੈਂ ਉਦੋਂ ਗੱਡੀ ਆ ਕੇ ਵੀਰ ਜੀ ਮੈਂ ਮੈਂ ਦਸ ਪੰਜ ਮਿੰਟ ਦੇ ਵਿੱਚ ਵਿੱਚ ਉਹਨੂੰ ਫੜਿਆ, ਮੈਨੂੰ ਤੇ ਪਤਾ ਹੀ ਨਹੀਂ ਉਹ ਕਦੋਂ ਦਾ ਵੜਿਆ ਸੀ ਅੰਦਰ।
ਜਿਵੇਂ ਕਿ ਅੱਜ ਸੰਗਰਾਂਦ ਸੀ, ਸੰਗਤ ਆਈ ਸੀ, ਤੇ ਕੀ ਲੱਗਦਾ ਨਹੀਂ ਕਿ ਇਹ ਮਾਮਲਾ ਜਿਹੜਾ ਕਿਸ ਤਰ੍ਹਾਂ ਦੱਸਿਆ ਜਾ ਰਿਹਾ?
ਨਹੀਂ ਨਹੀਂ ਵੀਰ ਜੀ, ਸੰਗਤ ਸਵੇਰ ਦੀ ਨਹੀਂ, ਪਿੰਡ 'ਚ ਨਹੀਂ, ਮੈਂ ਕਦੀ ਇੱਥੇ ਆਪਣੇ ਭੁਲੱਥ ਸ਼ਹਿਰ 'ਚ ਨਹੀਂ ਵੇਖਿਆ ਜੀ।
ਕਿ ਤੁਸੀਂ ਕਦੀ ਉਹਨੂੰ ਦੇਖਿਆ ਸੀ ਪਿੰਡ ਦੇ ਵਿੱਚ?
ਆਪਾਂ ਇੱਥੇ ਠੰਡੀ ਮਿੱਠੀ ਸ਼ਰਦਾਈ ਦਾ ਨਾਲ ਕੰਮ ਕਰੀ ਤੇ ਕਦੀ ਉਹਨੂੰ ਆਉਂਦੇ ਜਾਂਦੇ ਵੇਖਿਆ ਹੀ ਨਹੀਂ ਉਹ ਬੰਦੇ ਨੂੰ।
ਤੁਹਾਡਾ ਕੀ ਨਾਮ ਜੀ, ਤੁਹਾਡਾ ਪਿੰਡ ਕਿਹੜਾ?
ਮੇਰਾ ਭਾਈ ਸੋਹਣ ਸਿੰਘ ਹੀ ਨਾਮ ਹੈ ਜੀ। ਮੇਰਾ ਮੇਨ ਪਿੰਡ ਆਪਣਾ ਭਗਵਾਨਪੁਰ ਹੀ ਜੀ ਇਹ, ਇੱਥੋਂ ਦੇ ਹੀ ਆਪਾਂ ਹੈੱਡ ਗ੍ਰੰਥੀ ਸਾਹਿਬ ਆ, ਇੱਥੋਂ ਦਾ ਹੀ ਮੇਰਾ ਬਾਇਓਡਾਟਾ ਸਾਰਾ ਜੋ ਵੀ ਹੈ, ਇੱਥੋਂ ਦਾ ਨਗਰ ਦੀ ਸੰਗਤ ਨੇ।
ਇਸ ਗੁਰਦੁਆਰਾ ਸਾਹਿਬ 'ਚ ਕਿੰਨੇ ਸਮੇਂ ਤੋਂ ਤੁਸੀਂ ਗ੍ਰੰਥੀ ਬਤੌਰ ਕੰਮ ਕਰ ਰਹੇ ਹੋ?
ਮੈਨੂੰ ਪੰਦਰਾਂ ਸਾਲ ਹੋ ਗਏ ਨੇ ਵੀਰ ਜੀ।
ਇੱਥੋਂ ਦਾ ਹੀ ਮੇਰਾ ਸਾਰੇ ਆਈਡੀ ਪ੍ਰੂਫ ਵਗੈਰਾ ਸਭ ਨਗਰ ਦਾ ਇੱਥੇ ਹੀ ਮੇਰਾ ਜੋ ਵੀ ਹੈ ਜੀ।
ਪਰ ਜਿਹੜੀ ਇਹ ਘਟਨਾ ਵਾਪਰੀ, ਇਹਦਾ ਜ਼ਿੰਮੇਵਾਰ ਹੁਣ ਇਸ ਟਾਈਮ ਕੌਣ ਦੱਸਿਆ ਜਾ ਰਿਹਾ?
ਇਸ ਦਾ ਜ਼ਿੰਮੇਵਾਰ ਮਹਾਰਾਜ ਕੋਈ ਨਹੀਂ, ਹੁਣ ਜ਼ਿੰਮੇਵਾਰ ਤੇ ਕਿਸੇ ਨੂੰ ਵੀ ਨਹੀਂ ਆਪਾਂ ਠਹਿਰਾ ਸਕਦੇ ਵੀਰ ਜੀ, ਕਿਉਂਕਿ ਕੋਈ ਬੰਦਾ ਇੱਕੋ ਦਮ ਘਰ 'ਚ ਚੋਰ ਵੜ ਜੇ ਤੇ
ਵੀਰ ਜੀ, ਜੇ ਅਸੀਂ ਆਪਣੇ ਘਰ ਨੂੰ
ਨਹੀਂ, ਆਪਾਂ ਗੁ- ਕੀ ਗੁਰੂ ਘਰ ਨੂੰ ਗੁਰੂ ਘਰ ਨੂੰ
ਆਪਾਂ ਕੀ ਕਰ ਸਕਦੇ ਹਾਂ? ਇਹ ਤੇ ਵੀਰ ਜੀ ਇਹੀ ਕਰ ਸਕਦੇ ਹਾਂ ਕਿ ਆਪਾਂ
ਤੁਸੀਂ ਕਦੀ ਕਮੇਟੀ ਨੂੰ ਚੌਬਦਾਰ ਵਾਸਤੇ ਨਹੀਂ ਕਿਹਾ ਬਾਬਾ ਜੀ?
ਤਾਲੇ ਲੱਗੇ ਸੀ ਜਾਂ ਨਹੀਂ ਲੱਗੇ ਸੀ ਜਾਂ ਕਮਜ਼ੋਰ ਲੱਗੇ ਸੀ?
ਤਾਲੇ ਲੱਗੇ ਸੀ ਜੀ, ਲੋਕ ਲੱਗੇ ਸੀ, ਪਰ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਣਾ ਕੰਮ ਕਰ ਗਿਆ। ਹੁਣ ਉਹ ਤਾਲੇ ਨੂੰ ਕਿਸ ਹਿਸਾਬ ਨਾਲ ਕਰ ਗਿਆ, ਖੋਲ ਗਿਆ, ਕਿੱਦਾਂ ਉਹਨੇ ਇੱਕੋ ਦਮ।
ਬਾਬਾ ਜੀ, ਤੁਸੀਂ ਹੁਣੇ ਹੀ ਕਹਿੰਦੇ ਪਏ ਹੋ ਕਿ ਉਹਨਾਂ ਨੇ ਝਟਕੇ ਨਾਲ ਖੋਲ ਲਿਆ।
ਮੈਂ ਉਹ
ਤੁਹਾਡੇ ਬਚਨ ਹੈ ਕਿ ਝਟਕੇ ਨਾਲ ਤਾਲਾ ਖੁੱਲ ਗਿਆ, ਕਹਿੰਦਾ ਮਤਲਬ ਕਿ ਤੁਸੀਂ ਇੰਨਾ ਪ੍ਰਬੰਧ ਨਹੀਂ ਕੀਤਾ ਹੋਇਆ ਸੀ।
ਹਾਂਜੀ ਨਹੀਂ ਹੈਗਾ ਇੱਥੇ ਪ੍ਰਬੰਧ ਜੀ, ਮੈਂ ਮੰਨਣਾ ਜੀ।
ਤੁਸੀਂ ਇਸ ਗੱਲ ਨੂੰ ਮੰਨਦੇ ਹੋ?
ਹਾਂਜੀ, ਮੇਰੀ ਵੀਰ ਜੀ ਅੰਗੈਲੀ ਨਹੀਂ, ਵੇਖੋ ਮੈਂ ਤਾਂ ਤੁਹਾਨੂੰ ਪਹਿਲੇ ਕਿਹਾ ਕੇ ਹਟਿਆ, ਮੈਂ ਮੰਨਣਾ ਵੀ ਸ- ਵੇਖੋ ਵੀਰ ਜੀ, ਮੈਂ ਤੇ ਮੇਰੇ ਕੋਲ ਗਰੀਬ ਕੋਲ ਆਪਣਾ ਘਰ ਨਹੀਂ।
ਤੁਹਾਡੀ ਅਣਗਹਿਲੀ ਹੈ, ਤੁਸੀਂ ਇਸ ਗੱਲ ਨੂੰ ਮੰਨਦੇ ਹੋ ਨਾ? ਸੰਗਤ ਜੀ, ਸਾਡੇ ਨਾਲ ਇੱਕ ਬੜਾ ਤਗੜਾ ਮਜ਼ਾਕ ਹੋ ਰਿਹਾ ਆ, ਸਾਨੂੰ ਫੁੱਦੂ ਬਣਾਇਆ ਜਾ ਰਿਹਾ। ਜਦੋਂ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ, ਜਾਂ ਤਾਂ ਕਿਹਾ ਜਾਂਦਾ ਕਿ ਇਹ ਮਨਬੁੱਧੀ ਹੈ ਜੀ।
ਮਨ ਬੁੱਧੀ ਆ,
ਅੱਜ ਵੀ ਜੋ ਘਟਨਾ ਹੋਈ ਆ, ਵੀਰ ਦੱਸ ਰਿਹਾ ਆ ਕਿ ਉਹਨੇ ਮਹਾਰਾਜ ਦੇ ਅੰਗ ਲਿਆ ਕੇ ਬਾਹਰ ਲਿਆ ਕੇ ਉੱਚੀ ਉੱਚੀ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਦੇਵੀ ਆ। ਕੀ ਕਹਿੰਦਾ ਸੀ?
ਕਾਲੀ ਦੇਵੀ ਆ ਮੈਂ ਮੈਂ।
ਕਿ ਮੈਂ ਕਾਲੀ ਦੇਵੀ ਆ, ਮੈਂ ਜੇ ਆ। ਸੰਗਤ ਜੀ, ਇਦਾਂ ਦੇ ਪਖੰਡ ਬਹੁਤ ਹੋ ਰਹੇ ਆ। ਆਪ ਸੁਚੇਤ ਰਹੀਏ, ਸ਼ਸਤਰ ਧਾਰੀ ਹੋਈਏ, ਜੇ ਕੋਈ ਆਂਦਾ ਤੇ ਆਪਾਂ ਸੋਧਾ ਲਾਈਏ।
ਬਾਬਾ ਜੀ, ਤੁਹਾਡਾ ਕੀ ਨਾਮ ਔਰ ਤੁਸੀਂ ਕਿਹੜੀ ਜਥੇਬੰਦੀ ਵੱਲੋਂ ਜੀ?
ਮੈਂ ਮੈਂ ਜੀ, ਮੇਰਾ ਨਾਮ ਰਵਿੰਦਰ ਸਿੰਘ ਖਾਲਸਾ, ਸਤਿਕਾਰ ਕਮੇਟੀ ਪੰਜਾਬ। ਮੈਨੂੰ ਸਰਦਾਰ ਬਲਵੀਰ ਸਿੰਘ ਮੁੱਛਲ ਨੇ ਭੇਜਿਆ ਜੀ। ਉਹਨਾਂ ਨੂੰ ਫੋਨ ਆਇਆ ਸੀ, ਉਹਨਾਂ ਨੇ ਮੈਨੂੰ ਇੱਥੇ ਭੇਜਿਆ ਕਿ
ਜਿਹੜੀ ਇਹ ਸਾਰੀ ਘਟਨਾ ਵਾਪਰੀ, ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਤੇ ਔਰ
ਬਾਬਾ ਜੀ, ਮੈਂ ਜ਼ਿੰਮੇਵਾਰ ਸਾਰੀ ਕਮੇਟੀ ਨੂੰ ਮੰਨਦਾ ਜੀ, ਜਿਨ੍ਹਾਂ ਦੀ ਅਣਗਹਿਲੀ ਕਰਕੇ ਹੋਇਆ।
ਦੇਖੋ ਜੀ, ਇਹ ਬੜੀ ਹੀ ਮੰਦਭਾਗੀ ਘਟਨਾ ਅੱਜ ਫੇਰ ਵਾਪਰੀ ਹੈ, ਹਨਾ। ਬਲਕਿ ਅੱਜ ਦੋ ਘਟਨਾਵਾਂ ਵਾਪਰੀਆਂ ਨੇ। ਇੱਕ ਅੱਜ ਸਵੇਰੇ ਪੰਜ ਵਜੇ ਗੁਰਦੁਆਰਾ ਭੋਰਾ ਸਾਹਿਬ ਬਾਬਾ ਬਕਾਲਾ ਸਾਹਿਬ ਵਿਖੇ ਘਟਨਾ ਵਾਪਰੀ ਹੈ। ਇੱਥੇ ਕਰੀਬ ਦੋ ਤੋਂ ਤਿੰਨ ਵਜੇ ਦੇ ਕਰੀਬ ਭਗਵਾਨਪੁਰਾ ਪਿੰਡ ਹੈ ਇੱਥੇ ਭੁਲੱਥ ਦੇ ਲਾਗੇ, ਉੱਥੇ ਘਟਨਾ ਵਾਪਰੀ ਹੈ। ਮਤਲਬ ਜਿੱਦਾਂ ਮਿੱਥ ਕੇ ਕਨਸਪੀਰੇਸੀ, ਤੁਸੀਂ ਪੰਦਰਾਂ ਵਾਲਾ ਜਾਂ ਸੋਲਾਂ ਵਾਲਾ ਉਹ ਸਮਾਂ ਸਾਨੂੰ ਯਾਦ ਕਰਾਤਾ ਅੱਜ ਦੇ ਦਿਨ ਨੇ ਕਿ ਹਰ ਪਾਸਿਓਂ ਅਟੈਕ ਹੋ ਰਿਹਾ। ਕਿਹਦੇ ਤੇ ਅਟੈਕ ਹੋ ਰਿਹਾ? ਪੰਜਾਬ ਜਿਉਂਦਾ ਗੁਰਾਂ ਦੇ ਨਾਂ ਉੱਤੇ, ਉਸ ਗੁਰੂ ਸਾਹਿਬ ਦੇ ਉੱਤੇ ਅਟੈਕ ਹੋ ਰਿਹਾ ਤੇ ਮਿੱਥ ਕੇ ਅਟੈਕ ਕੀਤੇ ਜਾ ਰਹੇ ਨੇ। ਤੇ ਇਸ ਅੱਜ ਜਿਹੜੀ ਘਟਨਾ ਵਾਪਰੀ ਆ ਉਹ ਬਿਲਕੁਲ ਸ਼ੜਯੰਤਰ। ਸੁਭਾਨਪੁਰ ਦੇ ਲਾਗੋਂ ਚੱਲ ਕੇ ਉੱਥੇ ਗਿਆ, ਉੱਥੇ ਜਾ ਕੇ ਪਹਿਲਾਂ ਉਹਨੇ ਗੋਲਕ ਛੇੜੀ ਆ, ਫਿਰ ਉਹਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੰਗ ਭੰਗ ਕੀਤੇ ਨੇ, ਫਿਰ ਉਹ ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਆ। ਤੋਂ ਐਡੇ ਘਿਨਾਉਣੇ ਕਾਰਵਾਈਆਂ ਹਨਾ ਤੇ ਲਗਾਤਾਰ ਅਜੇ ਸਾਨੂੰ ਪਹਿਲੀ ਨਹੀਂ ਸੀ ਭੁੱਲੀ ਜੰਡਿਆਲੇ ਵਾਲੀ, ਮੰਜਕੀ ਵਾਲੀ, ਉੱਥੇ ਦਾ ਬੰਦਾ ਅਜੇ ਫੜ ਕੇ ਜੇ ਇੱਥੇ ਤੱਕ ਪਹੁੰਚਿਆ ਨਹੀਂ ਤੇ ਅਗਲੀਆਂ ਦੋ ਘਟਨਾਵਾਂ ਅੱਜ ਵਾਪਰ ਗਈਆਂ। ਤੇ ਸਾਡੀ ਹੁਣੇ ਪੁਲਿਸ ਦੇ ਨਾਲ ਵੀ ਗੱਲ ਹੋਈ, ਪੁਲਿਸ ਨੇ ਖੈਰ ਉਹਨੂੰ ਆਪਣੀ ਕਸਟਡੀ 'ਚ ਲਿਆ ਹੋਇਆ, ਉਹਦੇ ਕੋਈ ਸਰਟੀਫਿਕੇਟ ਲੱਗੀ ਹੈ, ਪਰ ਉਹ ਕਹਿੰਦੇ ਨੇ ਵੀ ਅਸੀਂ ਪਰਚਾ ਜਿਹੜਾ ਦੇ ਦਿੱਤਾ ਵਾ ਉਹਦੇ ਤੇ। ਹੁਣ ਪਰਚਾ ਜਿਹੜਾ ਉਹ ਤਾਂ ਆਪਾਂ ਨੂੰ ਪਤਾ ਹੀ ਹੈ, ਸਾਰੇ ਤੁਸੀਂ ਸਿਆਣੇ ਪੱਤਰਕਾਰ ਹੋ ਵੀ ਪਰਚੇ ਚੋਂ ਕੀ ਨਿਕਲਣਾ, ਕੱਖ ਵੀ ਨਹੀਂ ਨਿਕਲਣਾ। ਇਹ ਤਾਂ ਸਿਰਫ ਇੱਕ ਲਿਪਾ ਪੋਚੀ ਹੈ ਕਿ ਦੋ ਸੌ ਪਚਾਨਵੇਂ ਜਾਂ ਹੁਣ ਧਾਰਾ ਉਹਦਾ ਨਾਮ ਬਦਲ ਦਿੱਤਾ ਹੈ ਤਾਂ ਉਹੀ ਹੈ, ਤਿੰਨ ਸਾਲ ਦੀ ਵੱਧ ਤੋਂ ਵੱਧ ਸਜ਼ਾ, ਮੌਕੇ ਤੇ ਜ਼ਮਾਨਤ, ਉਹਨੇ ਬਾਹਰ ਆਣ ਕੇ ਸਾਨੂੰ ਟੀਚਰਾਂ ਕਰਨੀਆਂ।
ਤੇ ਇਸੇ ਚੀਜ਼ ਨੂੰ ਲੈ ਕੇ, ਇਸੇ ਦੁੱਖ ਨੂੰ ਲੈ ਕੇ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਜਿਹੜੀ ਆਪਾਂ ਪਿਛਲੇ ਤਿੰਨ ਸਾਲਾਂ ਤੋਂ ਕੋਸ਼ਿਸ਼ਾਂ ਕਰਦੇ ਪਏ ਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮਨਾਮਾ ਜਾਰੀ ਹੋਇਆ। ਆ ਜਿਹੜਾ ਹੁਕਮਨਾਮਾ ਤੁਸੀਂ ਸਾਹਮਣੇ ਦੇਖਦੇ ਪਏ ਹੋ, ਪੰਦਰਾਂ ਤਰੀਕ ਨੂੰ ਜਿਹੜਾ ਹੁਕਮਨਾਮਾ ਜਾਰੀ ਹੋਇਆ, ਇਹ ਉਹ ਹੈ ਜਿਹਦੇ 'ਚ ਅਕਾਲ ਤਖਤ ਸਾਹਿਬ ਨੇ ਸਪਸ਼ਟ ਕੀਤਾ, ਸਪਸ਼ਟ ਹਦਾਇਤ ਹੈ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਕਿ ਚੌਵੀ ਘੰਟੇ ਸੇਵਾਦਾਰ ਦਾ ਉੱਥੇ ਹੋਣਾ ਯਕੀਨੀ ਬਣਾਇਆ ਜਾਏ। ਹੁਣ ਕੋਈ ਵੀ ਘਟਨਾ ਤੁਸੀਂ ਲੈ ਲਓ, ਬੁਰਜ ਜਵਾਹਰ ਸਿੰਘ ਵਾਲੇ ਤੋਂ ਲੈ ਕੇ ਇਸ ਘਟਨਾ ਤੱਕ ਲੈ ਲਓ, ਕਿ ਕੋਈ ਕਾਰਨ ਤੁਹਾਨੂੰ ਮਿਲੇਗਾ। ਤੁਸੀਂ ਪੁੱਛਿਆ ਨਾ ਹੁਣੇ ਵੀ ਕੀ ਹੋਇਆ, ਕਿਉਂ ਹੋ ਗਿਆ। ਉਹ ਇਸ ਲਈ ਗਿਆ ਕਿ ਉੱਥੇ ਮੌਜੂਦ ਕੋਈ ਨਹੀਂ ਸੀ। ਕਿਉਂ ਬਾਬਾ ਜੀ, ਜੇ ਕੋਈ ਮੌਜੂਦ ਹੁੰਦਾ ਫਿਰ ਥੋੜਾ ਬੇਅਦਬੀ ਹੋ ਜਾਣੀ ਸੀ। ਸੋ ਅਕਾਲ ਤਖਤ ਸਾਹਿਬ ਨੇ ਇਹ ਸਪਸ਼ਟ ਹਦਾਇਤ ਕਰ ਦਿੱਤੀ ਹੈ। ਮੈਂ ਆਪ ਮੀਡੀਆ ਦੇ ਸਾਹਮਣੇ ਆ ਦੋ ਲਾਈਨਾਂ ਪੜ੍ਹਨੀਆਂ, ਹੁਕਮਨਾਮਾ ਤਾਂ ਲੰਮਾ ਹੈ, ਜਿਹੜੀ ਮੁੱਖ ਤੌਰ ਦੇ ਉੱਤੇ ਲਾਈਨ ਹੈ ਉਹਦੇ ਵਿੱਚ ਉਹਨਾਂ ਨੇ ਕਿਹਾ, ਇਸ ਮੀਟਿੰਗ ਵਿੱਚ ਸਰਬਸੰਮਤੀ ਦੇ ਨਾਲ ਫੈਸਲਾ ਹੋਇਆ ਹੈ ਕਿ ਹਰ ਗੁਰਦੁਆਰਾ ਸਾਹਿਬ ਵਿੱਚ ਚੌਵੀ ਘੰਟੇ ਲਈ ਪੱਕੇ ਤੌਰ ਤੇ ਸੇਵਾਦਾਰੀ ਦੀ ਡਿਊਟੀ ਯਕੀਨੀ ਬਣਾਈ ਜਾਏ। ਇਸ ਵਿੱਚ ਕੁਤਾਹੀ ਪਾਏ ਜਾਣ ਤੇ ਜਾਂ ਬੇਅਦਬੀ ਹੋਣ ਦੀ ਸੂਰਤ ਵਿੱਚ ਗੁਰਦੁਆਰਾ ਸਾਹਿਬ ਜੀ ਦੇ ਗ੍ਰੰਥੀ ਸਾਹਿਬ ਅਤੇ ਸਮੁੱਚੀ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਏਗੀ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਗੱਲ ਇਹ ਆ ਸੰਗਤ ਜੀ, ਇਹ ਹੁਕਮਨਾਮਾ ਜਾਰੀ ਹੋ ਚੁੱਕਾ ਹੈ ਤੇ ਹੁਣ ਇਹਨੂੰ ਲਾਗੂ ਕਰਨਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਦਾ, ਜਿੱਥੇ ਆਪਾਂ ਸ਼ਤਾਬਦੀਆਂ ਮਨਾਉਣੀਆਂ, ਆਪਾਂ ਬਾਬਾ ਬਕਾਲਾ ਸਾਹਿਬ ਦਾ ਜੋੜ ਮੇਲਾ ਮਨਾ ਰਹੇ, ਇਸ ਹੁਕਮਨਾਮਾ ਸਾਹਿਬ ਨੂੰ ਘਰ ਘਰ ਤੱਕ ਪਹੁੰਚਾਓ। ਤੁਹਾਡੇ ਕੋਲ ਜ਼ਰੀਏ ਬਹੁਤ ਜ਼ਿਆਦਾ ਨੇ, ਬਹੁਤ ਵੱਡੇ ਜ਼ਰੀਏ ਨੇ। ਸਾਰੀਆਂ ਸਾਰੀਆਂ ਸੰਪਰਦਾਵਾਂ, ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦਾ ਕਿ ਇਹ ਹੁਕਮਨਾਮੇ ਨੂੰ ਘਰ ਘਰ ਤੱਕ ਪਹੁੰਚਾਓ। ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਪਹਿਰੇ ਲਾਈਏ। ਇਹ ਪਹਿਰਿਆਂ ਦੇ ਬਗੈਰ ਕੰਮ ਨਹੀਂ ਸਰਨਾ। ਇਹ ਪੰਜਾਬ ਦੀ ਏਕਤਾ ਨੂੰ, ਪੰਜਾਬ ਦੀ ਅਖੰਡਤਾ ਨੂੰ ਅੱਗ ਲਾਉਣ ਵਾਲੀ ਗੱਲ ਹੈ। ਮੈਨੂੰ ਪਰਸੋਂ ਫੋਨ ਆਇਆ ਪਟਿਆਲੇ ਤੋਂ, ਇੱਕ ਮੰਦਿਰ ਦੇ ਪ੍ਰਧਾਨ ਸਾਹਿਬ ਨੇ ਮੇਰੇ ਨਾਲ ਦੁੱਖ ਸਾਂਝਾ ਕੀਤਾ, ਕਹਿੰਦਾ ਭਾਈ ਸਾਹਿਬ ਇਹ ਪੰਜਾਬ ਦੇ ਮਾਹੌਲ ਨੂੰ ਫਿਰ ਤੋਂ ਅੱਗ ਲਾਉਣ ਦੀਆਂ ਕੋਸ਼ਿਸ਼ਾਂ ਨੇ। ਸੋ ਅਸੀਂ ਸਾਰੇ ਪੰਜਾਬੀਆਂ ਨੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਉੱਤੇ, ਇੱਥੋਂ ਦੇ ਸਾਰੇ ਸ਼ਰਧਾਲੂ ਨੇ, ਗੁਰੂ ਸਾਹਿਬ ਨੂੰ ਕਿਹੜਾ ਨਹੀਂ ਮੱਥਾ ਟੇਕਦਾ ਇੱਥੇ ਪੰਜਾਬ 'ਚ। ਆਪਾਂ ਸਾਰੇ ਰਲ ਮਿਲ ਕੇ ਇਹਨਾਂ ਬੇਅਦਬੀਆਂ ਨੂੰ ਡੱਕਾ ਲਾਉਣਾ, ਆਪਾਂ ਗੁਰੂ ਘਰਾਂ 'ਚ ਪਹਿਰੇ ਲਾਈਏ ਤਾਂ ਕਿ ਅੱਗੇ ਤੋਂ ਬੇਅਦਬੀਆਂ ਨਾ ਹੋਣ। ਤੇ ਸਰਕਾਰ ਤੋਂ ਮੰਗ ਕਰਦੇ ਹਾਂ, ਸਰਕਾਰ ਤੋਂ ਮੰਗ ਹੈ ਕਿ ਇਸ ਕਾਨੂੰਨ ਨੂੰ ਸਖਤ ਕਰ ਦਿਓ। ਮੱਧ ਪ੍ਰਦੇਸ਼ ਦੇ ਵਿੱਚ ਗਊ ਮਾਤਾ ਦੀ ਹੱਤਿਆ ਦਾ ਜਾਂ ਕੋਈ ਇਦਾਂ ਦਾ ਕੇਸ ਹੋ ਜੇ ਤੇ ਉੱਥੇ ਸਿੱਧੀ ਐਨ ਐਸ ਏ ਲੱਗਦੀ ਆ, ਉਹਨਾਂ ਨੇ ਆਪਣਾ ਕਾਨੂੰਨ ਬਣਾਇਆ ਹੋਇਆ। ਕਿਉਂ ਨਹੀਂ ਇਹ ਪੰਜਾਬ ਆਪਣੇ ਗੁਰੂ ਪਿਤਾ ਗੁਰੂ ਗ੍ਰੰਥ ਸਾਹਿਬ ਵਾਸਤੇ ਐਸਾ ਕਾਨੂੰਨ ਬਣਾ ਸਕਦਾ? ਸੋ ਬੇਨਤੀ ਹੈ ਸਾਰਿਆਂ ਲੀਡਰਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਚੀਜ਼ ਤੇ ਪੋਲਿਟਿਕਸ ਕਰਨੀ ਛੱਡ ਦਈਏ, ਸਾਰੇ ਇਕੱਠੇ ਹੋ। ਤੁਸੀਂ ਸਰਵ ਪਾਰਟੀ ਮੀਟਿੰਗ ਸੱਦੋ। ਹਾਂ, ਕਿੰਨੀ ਕਿੰਨੀ ਕੁ ਵਾਰੀ ਇਦਾਂ ਦੀਆਂ ਕਵਰੇਜਾਂ ਮੀਡੀਆ ਨੇ ਕਰਨੀਆਂ ਜਾਂ ਸਾਡੇ ਵਰਗਿਆਂ ਨੇ ਬੋਲਣਾ। ਆਪਾਂ ਇਸ ਪੰਜਾਬ ਦੇ ਮਸਲੇ ਦਾ ਪੱਕਾ ਹੱਲ ਕਰ ਲਈਏ। ਸਾਰੀਆਂ ਪਾਰਟੀਆਂ ਰਲ ਕੇ ਇੱਕ ਮਤਾ ਪਕਾ ਲਵੋ, ਜਿਹੜਾ ਪੰਜਾਬ 'ਚ ਬੇਅਦਬੀ ਕਰਦਾ ਉਹਨੂੰ ਕਤਲ ਦੇ ਤੁਲ ਸਜ਼ਾ ਜਿਹੜੀ ਆ ਉਹ ਦਿੱਤੀ ਜਾਏ।
ਐਥੀਕਲੀ ਤੁਸੀਂ ਸਾਰੇ ਰਾਜੀ ਹੋ, ਪਰ ਹੰਬਲਾ ਤਾਂ ਮਾਰਨਾ ਪੈਣਾ, ਇਹਦੇ ਬਗੈਰ ਕੰਮ ਨਹੀਂ ਜੇ ਹੋਣਾ। ਇਹ ਬੇਨਤੀਆਂ ਸਾਡੀਆਂ ਮੀਡੀਆ ਵਾਲਿਆਂ ਤੱਕ ਤੇ ਸਰਕਾਰਾਂ ਤੱਕ ਤੇ ਸੰਗਤਾਂ ਤੱਕ ਨੇ।
ਇੱਕ ਅ, ਸਵਾਲ ਹੈ ਆਖਰੀ, ਜਿਸ ਤਰ੍ਹਾਂ ਤੁਸੀਂ ਕਿ ਹੁਕਮਨਾਮਾ ਜਾਰੀ ਹੋਇਆ ਸੇਵਾ ਦਾ, ਕੀ ਇਸ ਘਟਨਾ ਦੇ ਵਿੱਚ ਇਸ ਹੁਕਮਨਾਮੇ ਦੇ ਤਹਿਤ ਵੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਬਿਲਕੁਲ, ਅਸੀਂ ਹੁਕਮਨਾਮਾ ਸਾਹਿਬ ਦੀ ਕਾਪੀ ਦਿੱਤੀ ਆ ਕਮਿਸ਼ਨਰ ਸਾਹਿਬ ਨੂੰ ਕਾਪੀ ਦਿੱਤੀ ਆ।
ਜੀ,
ਅਸੀਂ ਅਸੀਂ ਆਖਿਆ ਵੀ ਇਹ ਤੁਸੀਂ ਹੁਕਮਨਾਮਾ ਆਪਣੇ ਸਾਰੇ ਪੰਜਾਬ ਦੇ ਵਿੱਚ, ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕੀਤੀ ਸਾਡੀ ਡੀਜੀ ਸਾਹਿਬ ਨਾਲ ਇੱਕ ਮੁਲਾਕਾਤ ਕਰਵਾ ਦਿਓ, ਤਾਂ ਕਿ ਕਿਉਂਕਿ ਵੇਖੋ ਜਦੋਂ ਕਿਤੇ ਘਟਨਾ ਵਾਪਰਦੀ ਆ ਆਪਾਂ ਤਾਂ ਦੁਖੀ ਹੁੰਨੇ ਹੁੰਨੇ ਆ, ਸਿੱਖਾਂ ਨੇ ਤਾਂ ਦੁਖੀ ਹੋਣਾ ਹੀ, ਪੁਲਿਸ ਵੀ ਪਰੇਸ਼ਾਨ ਹੁੰਦੀ ਆ, ਪੁਲਿਸ ਦੇ ਵਿੱਚ ਵੀ ਜਿਹੜੇ ਅਫਸਰ ਨੇ ਉਹ ਵੀ ਸਿੱਖ ਨੇ ਜਾਂ ਦੂਜੇ ਵੀ ਨੇ, ਉਹਨਾਂ ਨੂੰ ਵੀ ਤਾਂ ਦਰਦ ਹੁੰਦਾ। ਸੋ ਮੈਂ ਬੇਨਤੀ ਕਰਦਾ ਕਿ ਪੁਲਿਸ ਦੇ ਸਾਰੇ ਗਰੁੱਪਾਂ ਦੇ ਵਿੱਚ ਹੁਕਮਨਾਮਾ ਪਾਇਆ ਜਾਏ, ਸਾਰੇ ਪ੍ਰਚਾਰਕ ਸਾਹਿਬਾਨਾਂ ਦੇ ਗਰੁੱਪਾਂ ਦੇ ਵਿੱਚ ਹੁਕਮਨਾਮਾ ਪਾਇਆ ਜਾਏ, ਸਾਰੀਆਂ ਪ੍ਰਬੰਧਕ ਕਮੇਟੀਆਂ ਤੱਕ ਪਹੁੰਚਿਆ ਜਾਏ, ਤਾਂ ਸਾਰੇ ਰਲ ਕੇ।
ਬਾਬਾ ਜੀ, ਪੁਲਿਸ ਕਮਿਸ਼ਨਰ ਨਾਲ ਤੁਹਾਡੀ ਵੀ ਗੱਲ ਹੋਈ ਹੈ, ਕਿ ਉਹਨਾਂ ਨੇ ਇਸ ਮਾਮਲੇ ਤੇ ਕੋਈ ਧਾਰਾ ਦੱਸੀਆਂ ਕਿ ਧਾਰਾ ਕਿਹੜੀ ਕਿਹੜੀ ਲਗਾਈ ਗਈ?
ਧਾਰਾ ਤਾਂ ਉਹੀ ਜਿਹੜੀ ਦੋ ਸੌ ਪਚਾਨਵੇਂ ਦਾ ਨਵਾਂ ਹੁਣ ਨਾਂ ਹੈ ਜੇ ਮੈਨੂੰ ਯਾਦ ਨਹੀਂ ਉਹ ਹਨਾ, ਉਹ ਮੇਰੇ ਖਿਆਲ ਨੜਿਨਵੇਂ ਹੋ ਗਿਆ ਕੁਛ ਇਦਾਂ ਕਰਕੇ, ਉਹ ਧਾਰਾ ਜਿਹੜੀ ਲੱਗੀ ਹੈ, ਪਰ ਇਹਦੇ ਚੋਂ ਕੱਖ ਨਹੀਂ ਨਿਕਲਣਾ। ਇਹ ਤਾਂ ਸਿਰਫ ਇਹ ਹੁੰਦਾ ਵੀ ਜਿਹੜਾ ਰੋਸ ਆ ਵੀ ਹਾਂ ਪਰਚਾ ਦਰਜ ਹੋ ਗਿਆ, ਪਰਚਾ ਕਿੰਨੇ ਪਰਚੇ ਆਪਾਂ ਦਰਜ ਕਰਾ ਲਏ, ਕਿੰਨੇ ਬੰਦੇ ਇਹਨਾਂ ਕੋਲ ਅੰਦਰ, ਕਿਉਂਕਿ ਜਦੋਂ ਕੋਈ ਬੰਦਾ ਮਰ ਜਾਂਦਾ ਨਾ ਉਦੋਂ ਕਹਿੰਦੇ ਉਹਨੂੰ ਮਾਰਿਆ ਕਿਉਂ, ਸਾਨੂੰ ਪਤਾ ਕਿੱਦਾਂ ਲੱਗੇਗਾ। ਹੁਣ ਪਤਾ ਤਾਂ ਫਿਰ ਜਿਨ੍ਹਾਂ ਨੇ ਲਾਉਣਾ ਉਹੀ ਲਾ ਸਕਦੇ ਨੇ ਨਾ। ਪੁਲਿਸ ਨੂੰ ਵੀ ਬੇਨਤੀ ਹੈ ਕਿ ਇਹਨਾਂ ਕੇਸਾਂ 'ਚੋਂ ਜ਼ਰੂਰ ਸਾਨੂੰ ਕੁਝ ਕੱਢ ਕੇ ਦਿਓ, ਇਹਨਾਂ ਦੇ ਪਿੱਛੇ ਕੌਣ ਹੈ। ਅੱਠ ਸਾਲ ਹੋ ਗਏ ਨੇ ਸੰਗਤਾਂ ਨੂੰ ਰੋਂਦਿਆਂ, ਤਰਲੇ ਮਾਰਦਿਆਂ, ਤੇ ਸਾਨੂੰ ਦੱਸੋ ਤਾਂ ਸਹੀ ਇਹਨਾਂ ਦੇ ਪਿੱਛੇ ਕੌਣ ਹੈ। ਤੇ ਇਹ ਬੇਨਤੀ ਸਾਡੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਨੂੰ ਸ਼ਾਮ ਕਰੀਬ ਸਾਢੇ ਤਿੰਨ ਵਜੇ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਭਗਵਾਨਪੁਰ ਪਿੰਡ 'ਚ ਅ, ਕੋਈ ਬੰਦਾ ਗੁਰਦੁਆਰੇ 'ਚ ਵੜ ਗਿਆ ਹੈ। ਉੱਥੇ ਉਹਨਾਂ ਨੇ ਅ, ਉਹਨੇ ਅ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੌਕੇ ਤੇ ਸਾਡਾ ਐਸਐਚਓ ਉੱਥੇ ਪਹੁੰਚ ਗਿਆ। ਅਸੀਂ ਬੰਦਾ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰਤੀ ਹੈ। ਅਸੀਂ ਅ, ਪਰਚਾ ਕਰਤਾ ਹੋਇਆ ਹੈ। ਅ, ਬੇਅਦਬੀ ਔਰ ਤਿੰਨ ਸੌ ਸੱਤ ਤੇ ਜਿਹੜੇ ਸੈਕਸ਼ਨ ਅਸੀਂ ਲਾਤੇ ਹੋਏ ਹੈ ਔਰ ਬਾਕੀ ਜਿਹੜੀ ਕਾਰਵਾਈ ਹੈ ਉਹ ਅਸੀਂ ਨਾਲ ਮਿਲਾ ਰਹੇ ਹਾਂ।
ਪਤਾ ਲੱਗ ਪਾਇਆ ਕਿੱਥੋਂ ਦੇ?
ਅ, ਬੰਦੇ ਦਾ ਨਾਮ ਅਸੀਂ ਹੁਣ ਤਸਦੀਕ ਕਰਦੇ ਪਏ ਹਾਂ, ਪਰ ਇਹ ਰਹਿਣ ਵਾਲਾ ਕਿੱਥੇ ਦਾ ਹੈ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਬੰਦੇ ਦਾ ਨਾਮ ਹਰਦੇਵ ਸਿੰਘ ਹੈਗਾ ਔਰ ਬਾਕੀ ਜਿਹੜੀ ਤਫਤੀਸ਼ ਹੈ ਉਹ ਅਸੀਂ ਜਲਦ ਤੋਂ ਜਲਦ ਮੁਕੰਮਲ ਕਰਕੇ ਇਹਨੂੰ ਕੇਸ ਨੂੰ ਸਿਰੇ ਲਾਵਾਂਗੇ।
ਮੈਮ, ਹੁਣ ਸਥਿਤੀ ਕਿੱਦਾਂ ਦੀ ਹੈ?
ਹੁਣ ਸਥਿਤੀ ਸਾਡੀ ਬਿਲਕੁਲ ਪੂਰੀ ਕੰਟਰੋਲ ਤੇ ਹੈ। ਅ, ਸਾਨੂੰ ਬੜਾ ਕੋਆਪਰੇਟ ਕੀਤਾ ਪਬਲਿਕ ਨੇ ਵੀ ਔਰ ਅ, ਬੜੀ ਵਧੀਆ ਕਾਰਵਾਈ ਰਹੀ। ਪੁਲਿਸ ਵਾਸੀਆਂ ਨੂੰ ਸਾਨੂੰ ਬਹੁਤ ਬੜਾ ਕੋਆਪਰੇਟ ਕੀਤਾ। ਹੁਣ ਸਾਰਾ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ, ਸਿਚੁਏਸ਼ਨ ਪੂਰੀ ਕੰਟਰੋਲ ਮੇਂ ਹੈ, ਸਾਰੇ ਬੰਦੇ ਇੱਥੇ ਜਾ ਚੁੱਕੇ ਹਨ, ਸਾਰਾ ਕੁਝ ਅਸੀਂ ਅ, ਵਧੀਆ ਤਰੀਕੇ ਨਾਲ ਨਿਬੇੜਤਾ ਹੈ।
ਅਕਸਰ ਅਕਸਰ ਇਹੋ ਜਿਹੀ ਘਟਨਾ ਉਮਰ 'ਚ ਪੈਦਾ ਹੁੰਦਾ, ਕੋਈ ਇਦਾਂ ਦੀ ਸਥਿਤੀ ਤੇ ਨਹੀਂ? ਕੀ ਕਹਿਣਾ ਚਾਹੋ ਆਮ ਲੋਕਾਂ ਨੂੰ?
ਨਹੀਂ, ਕੋਈ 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 ਰੂਮਰ ਦੀ ਗੱਲ ਨਹੀਂ ਹੈ, ਕੋਈ ਅ, ਘਬਰਾਉਣ ਦੀ ਲੋੜ ਨਹੀਂ ਹੈ। ਅ, ਸਾਰੀ ਸਿਚੁਏਸ਼ਨ ਪੂਰੀ ਕੰਟਰੋਲ 'ਤੇ ਹੈਗਾ ਹੈ ਨਾ। ਅਸੀਂ ਇੱਥੇ ਮੁਸਤੈਦ ਹੈ। ਅ, ਵੈਸੇ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਕੋਈ ਧਰਨਾ ਲੱਗਿਆ ਹੋਇਆ ਹੈ, ਕੋਈ ਬੰਦੇ, ਕੋਈ ਪ੍ਰਦਰਸ਼ਨ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਾਰਾ ਮੈਟਰ ਅਸੀਂ ਅ, ਨਿਬੇੜਤਾ ਹੈ ਔਰ ਹੁਣ ਅਸੀਂ ਇਨਵੈਸਟੀਗੇਸ਼ਨ ਪੱਖ ਧਿਆਨ ਦੇਵਾਂਗੇ। ਹੁਣ ਇਨਵੈਸਟੀਗੇਸ਼ਨ ਅਸੀਂ ਜਲਦ ਤੋਂ ਜਲਦ ਕੰਪਲੀਟ ਕਰਕੇ ਅ, ਉਹਨੂੰ ਕੰਪਲੀਟ ਕਰਕੇ ਚਲਾਂਗੇ।
ਆਰੋਪੀ ਦੇ ਹਾਲਾਤ ਠੀਕ ਨੇ?
ਹਾਂ, ਆਰੋਪੀ ਦੀ ਹਾਲਤ ਠੀਕ।
ਮੈਡਮ, ਸੱਟਾਂ ਕਿੰਨੀਆਂ ਕੁ ਲੱਗੀਆਂ ਸੀ?
ਹੁਣ ਅਸੀਂ ਵੈਰੀਫਾਈ ਕਰਦੇ ਹਾਂ ਉਹਨੂੰ, ਅ, ਹੁਣ ਚੈੱਕ ਜਿਹੜਾ ਮੈਡੀਕਲ ਮੁਲਾਇਜ਼ਾ ਹੋਗਾ ਤਾਂ ਫਿਰ ਸਾਰੀ detail ਹੋਊ।
ਠੀਕ, thank you, thank you.
Thank you, thank you.